ਰੈਡੀ। ਸੰਨ ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਵੰਡ ਹੋਈ ਤਾਂ ਪੰਜਾਬ ਦੇ ਇਲਾਕਿਆਂ ਦੇ ਨਾਲ-ਨਾਲ ਪੰਜਾਬੀ ਲਿਪੀ ਵੀ ਵੰਡੀ ਗਈ ਡੰਡੀ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਲਿਖਣ ਲਈ ਸ਼ਾਹਮੁਖੀ ਲਿਪੀ ਵਰਤੀ ਜਾਣ ਲੱਗੀ ਅਤੇ ਹੌਲੀ-ਹੌਲੀ ਪੰਜਾਬੀ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਬੰਦ ਹੋ ਗਈ। ਸਾਰਾ ਕੰਮਕਾਰ ਸ਼ਾਹਮੁਖੀ ਵਿੱਚ ਹੋਣ ਲੱਗਾ ਡੰਡੀ। ਅੱਜ-ਕੱਲ੍ਹ ਭਾਰਤ ਵਿਚਲੇ ਪੰਜਾਬ ਵਾਲਿਆਂ ਨੂੰ ਸ਼ਾਹਮੁਖੀ ਦੀ ਕੋਈ ਜਾਣਕਾਰੀ ਨਾ ਹੋਣ ਕਰਕੇ ਉਹ ਪਾਕਿਸਤਾਨ ਵਾਲੇ ਪੰਜਾਬੀਆਂ ਨੂੰ ਗੁਰਮੁਖੀ ਦੀ ਜਾਣਕਾਰੀ ਨਾ ਹੋਣ ਕਰਕੇ ਉਹ ਚੜ੍ਹਦੇ ਪੰਜਾਬ ਵਿੱਚ ਲਿਖੀ ਗਈ ਪੰਜਾਬੀ ਨੂੰ ਸਮਝ ਨਹੀਂ ਸਕਦੇ ਡੰਡੀ। ਬਹੁਤਾ ਨੁਕਸਾਨ ਲਿਪੀਆਂ ਦੇ ਵਖਰੇਵੇਂ ਕਾਰਨ ਵੀ ਹੋਇਆ ਡੰਡੀ। ਇਸ ਵਖਰੇਵੇਂ ਨਾਲ ਬਹੁਤਾ ਨੁਕਸਾਨ ਇਹ ਹੋਇਆ ਕਿ ਵੰਡ ਦੇ ਸੱਤ ਦਹਾਕੇ ਬੀਤਣ ਤੋਂ ਬਾਅਦ ਦੋਵੇਂ ਪੰਜਾਬ ਇੱਕ ਦੂਜੇ ਦਾ ਲਿਖਿਆ ਪੜ੍ਹਨ ਤੋਂ ਅਸਮਰੱਥ ਹੋ ਗਏ ਡੰਡੀ। ਇਸ ਤਰ੍ਹਾਂ ਪੰਜਾਬੀ ਦਾ ਵਿਕਾਸ ਇਸ ਖਿੱਤੇ ਵਿੱਚ ਰੁਕ ਗਿਆ ਡੰਡੀ। ਜਿਹੜੀ ਪੰਜਾਬੀ ਪੱਛਮ ਵਿੱਚ ਫੈਲ ਰਹੀ ਹੈ, ਉਹ ਪੰਜਾਬ ਅਤੇ ਪਾਕਿਸਤਾਨ ਵਿੱਚ ਨੁਕਸਾਨੀ ਜਾ ਰਹੀ ਹੈ ਡੰਡੀ। ਹੁਣ ਪੰਜਾਬੀਆਂ ਵਿੱਚ ਪੈਦਾ ਹੋਈ ਨਵੀਂ ਚੇਤਨਾ ਲਹਿਰ ਕਾਰਨ ਲਹਿੰਦੇ ਅਤੇ ਚੜ੍ਹਦੇ ਪੰਜਾਬ ਵਿੱਚ ਰਹਿੰਦੇ ਪੰਜਾਬੀਆਂ ਵਿੱਚ ਇੱਕ ਦੂਜੇ ਦਾ ਲਿਖਿਆ ਸਾਹਿਤ ਪੜ੍ਹਨ ਦਾ ਰੁਝਾਨ ਪੈਦਾ ਹੋਇਆ ਹੈ ਡੰਡੀ। ਇਹ ਪਹਿਲਕਦਮੀ ਲੇਖਕਾਂ, ਅਦੀਬਾਂ ਵੱਲੋਂ ਹੋਈ ਹੈ ਡੰਡੀ। ਨਵੇਂ ਪੋਚ ਦੇ ਲੇਖਕ ਪੰਜਾਬੀ ਸਾਹਿਤ ਨੂੰ ਸਮੁੱਚਤਾ ਵਿੱਚ ਵਾਚਣ ਦਾ ਸਿਹਤਮੰਦ ਰੁਝਾਨ ਰੱਖ ਰਹੇ ਹਨ ਡੰਡੀ। ਉਹ ਦੋਹਾਂ ਲਿਪੀਆਂ ਦਾ ਗਿਆਨ ਹਾਸਲ ਕਰਕੇ ਪਿਛਲੇ ਫਾਸਲੇ ਨੂੰ ਮੇਟਣ ਦਾ ਆਹਰ ਕਰ ਰਹੇ ਹਨ ਡੰਡੀ। ਪੰਜਾਬੀਆਂ ਦੀ ਦਿਲਚਸਪੀ ਵਿੱਚ ਬਹੁਤ ਰੈਡੀ ਵਾਧਾ ਹੋਇਆ ਹੈ। ਚੜ੍ਹਦੇ ਪੰਜਾਬ ਵਿੱਚ ਸ਼ਾਹਮੁਖੀ ਵੀ ਸਿੱਖੀ ਜਾਣ ਲੱਗੀ ਹੈ ਡੰਡੀ। ਜੀਵੇ ਸਾਂਝਾ ਪੰਜਾਬ ਸੰਸਥਾ ਮੁਫ਼ਤ ਆਨਲਾਈਨ ਸ਼ਾਹਮੁਖੀ ਸਿਖਲਾਈ ਗੁਰਮੁਖੀ ਤੋਂ ਸ਼ਾਹਮੁਖੀ ਅਤੇ ਸ਼ਾਹਮੁਖੀ ਤੋਂ ਗੁਰਮੁਖੀ ਦੇ ਨਾਲ-ਨਾਲ ਅੰਗਰੇਜ਼ੀ ਤੋਂ ਗੁਰਮੁਖੀ ਵੀ ਸਿਖਾ ਰਹੀ ਹੈ ਡੰਡੀ। ਸ਼ਾਹਮੁਖੀ ਗੁਰਮੁਖੀ ਦਾ ਸਾਂਝਾ ਪੂਲ ਨਵਾਂ ਅਤੇ ਸਾਂਝਾ ਪੰਜਾਬ ਭਾਈਚਾਰਾ ਉਸਾਰੇਗਾ ਡੰਡੀ। ਦੋਹਾਂ ਪੰਜਾਬਾਂ ਦੇ ਸਾਂਝੇ ਮੈਗਜ਼ੀਨ ਅਤੇ ਕਿਤਾਬਾਂ ਸਾਂਝਾ ਸੱਭਿਆਚਾਰ ਪੈਦਾ ਕਰਨਗੇ ਡੰਡੀ। ਸਾਡੀਆਂ ਵਿਸਰੀਆਂ ਵਿਰਾਸਤੀ ਇਮਾਰਤਾਂ, ਨਿਸ਼ਾਨੀਆਂ ਮੁੜ ਲਿਖਤਾਂ ਦਾ ਸ਼ਿੰਗਾਰ ਬਣਨਗੀਆਂ ਡੰਡੀ। ਦੋਹਾਂ ਦੇਸ਼ਾਂ ਦਰਮਿਆਨ ਵਿੱਦਿਅਕ ਅਤੇ ਸਾਹਿਤਿਕ ਸਾਂਝ ਵੀ ਵਧੇਗੀ ਡੰਡੀ। ਪਾਕਿਸਤਾਨ ਵਿੱਚ ਪੰਜਾਬੀ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਹੈ ਡੰਡੀ। ਉੱਥੇ ਪੰਜਾਬੀ ਜਿਸ ਫ਼ਾਰਸੀ ਅਰਬੀ ਲਿਪੀ ਵਿੱਚ ਲਿਖੀ ਜਾਂਦੀ ਹੈ, ਉਸ ਨੂੰ ਸ਼ਾਹਮੁਖੀ ਕਿਹਾ ਜਾਂਦਾ ਹੈ ਡੰਡੀ। ਪੰਜਾਬ ਵਿੱਚ ਪੁਰਾਤਨ ਸਮੇਂ ਤੋਂ ਕਈ ਲਿਪੀਆਂ ਜਿਵੇਂ ਸ਼ਾਰਦਾ, ਲੰਡੇ, ਟਾਕਰੀ, ਮਹਾਜਨੀ ਆਦਿ ਮੌਜੂਦ ਸਨ, ਜੋ ਕਿ ਮੌਜੂਦਾ ਗੁਰਮੁਖੀ ਲਿਪੀ ਨਾਲ ਮਿਲਦੀਆਂ-ਜੁਲਦੀਆਂ ਸਨ ਡੰਡੀ। ਫ਼ਾਰਸੀ ਦੀ ਪੰਜਾਬ ਵਿੱਚ ਆਮਦ ਤੋਂ ਬਾਅਦ ਫ਼ਾਰਸੀ ਜਾਣਨ ਵਾਲੇ ਲੋਕਾਂ ਵੱਲੋਂ ਫ਼ਾਰਸੀ ਅੱਖਰਾਂ ਦੀ ਵਰਤੋਂ ਕਰਕੇ ਪੰਜਾਬੀ ਲਿਖਣੀ ਸ਼ੁਰੂ ਕੀਤੀ ਗਈ ਡੰਡੀ। ਬਾਬਾ ਫ਼ਰੀਦ ਜੀ ਨੇ ਇਹਨਾਂ ਫ਼ਾਰਸੀ ਦੇ ਅੱਖਰਾਂ ਨੂੰ ਹੀ ਵਰਤ ਕੇ ਆਪਣੀ ਬਾਣੀ ਲਿਖੀ ਡੰਡੀ। ਸ਼ਾਹਮੁਖੀ ਲਿਪੀ ਦੀ ਸ਼ੁਰੂਆਤ ਇੱਥੋਂ ਹੀ ਮੰਨੀ ਜਾਂਦੀ ਹੈ ਡੰਡੀ। ਪੰਜਾਬੀ ਬੋਲੀ ਵਿੱਚ ਮੌਜੂਦ ਸਭ ਤੋਂ ਪੁਰਾਣਾ ਸਾਹਿਤ ਬਾਬਾ ਫ਼ਰੀਦ ਜੀ ਦੀ ਬਾਣੀ ਹੈ ਅਤੇ ਇਹ ਮੂਲ ਰੂਪ ਵਿੱਚ ਸ਼ਾਹਮੁਖੀ ਵਿੱਚ ਹੀ ਲਿਖੀ ਹੋਈ ਹੈ ਡੰਡੀ। ਇਹ ਲਿਪੀ ਤਕਰੀਬਨ ਸਾਢੇ ਅੱਠ ਸਦੀਆਂ ਪੁਰਾਣੀ ਹੈ ਡੰਡੀ। ਬਾਬਾ ਫ਼ਰੀਦ ਜੀ ਤੋਂ ਬਾਅਦ ਸ਼ਾਹ ਹੁਸੈਨ।